ਹਮੇਸ਼ਾ ਮੈਂ ਇੱਕ ਗੱਲ ਦੇਖਦਾ ਕਿ ਸਾਡੇ ਵੋਟਾਂ ਜਦੋਂ ਆਉਂਦੀਆਂ ਨੇ ਪੰਜਾਬ ਦੇ ਅੰਦਰ, ਸਾਡੇ ਲੋਕ ਇਹਨਾਂ ਮੁੱਦਿਆਂ ਨੂੰ ਭੁੱਲ ਜਾਂਦੇ ਆ, ਨਿੱਜੀ ਮਸਲੇ ਉਦੋਂ ਭਾਰੂ ਹੋ ਜਾਂਦੇ ਆ। ਗਲੀ ਬਣਾ ਦਿਓ ਜੀ, ਨਾਲੀ ਬਣਾ ਦਿਓ ਜੀ, ਕੋਈ ਕੋਈ ਆਪਣਾ ਕਨੈਕਸ਼ਨ ਲੈ ਦਿਓ ਜੀ। ਹੁਣ ਮੈਂ ਇੱਕ ਗੱਲ, ਇੱਕ ਪਿੰਡ 'ਚ ਗਿਆ, ਇੱਕ ਬਾਬਾ ਮੈਨੂੰ ਕਹਿੰਦਾ, ਸ਼ੇਰਾ ਬਾਦਲ ਨੇ ਮੋਟਰ ਲਵਾਈ ਹੈ। ਮੈਂ ਬਾਪੂ ਜਿਹੜੀ ਤੇਰੀ ਮੋਟਰ ਲਵਾਈ ਹੈ, ਤੈਨੂੰ ਇਹ ਪਤਾ ਤੈਨੂੰ ਨਹਿਰੀ ਪਾਣੀ ਤੋਂ ਤੈਨੂੰ ਪਾਸੇ ਕਰਤਾ। ਪੰਜਾਬ ਦੇ ਲੋਕਾਂ ਨੇ ਪੰਦਰਾਂ ਹਜ਼ਾਰ ਖਾਲ ਵਾਹ ਕੇ ਵਿੱਚ ਲਾ ਲਿਆ। ਪੰਜਾਬ ਕੋਲੇ ਧਰਤੀ ਹੇਠਾਂ ਅਠਾਰਾਂ ਤੋਂ ਵੀਹ ਸਾਲ ਦਾ ਪਾਣੀ ਬਚਿਆ। ਕਦੇ ਅਸੀਂ ਇਹ ਮੁੱਦਾ ਚੱਕਿਆ? ਤੁਸੀਂ ਇੰਨਾ ਮੀਡੀਆ ਬੈਠੋ, ਪ੍ਰੈਸ ਬੈਠੋ, ਘੱਟੋ ਘੱਟ ਤੁਹਾਡਾ ਵੀ ਫਰਜ਼ ਬਣਦਾ, ਤੁਸੀਂ ਇਸ ਪੰਜਾਬ ਦੇ ਰਹਿਣ ਵਾਲੇ ਹੋ ਕਿ ਧਰਤੀ ਤੁਹਾਡੀ ਵੀ ਮਾਂ ਹੈ, ਪਾਣੀ ਤੁਹਾਡਾ ਵੀ ਪਿਓ ਹੈ, ਤੁਹਾਡੀਆਂ ਵੀ ਆਉਣ ਵਾਲੀਆਂ ਨਸਲਾਂ ਨੇ ਇੱਥੇ ਰਹਿਣਾ। ਸਾਡੇ ਕੋਲ ਅਠਾਰਾਂ ਵੀਹ ਸਾਲ ਦਾ ਹਰ ਸਾਲ ਅਸੀਂ ਟੋਟਾ ਪਾਉਂਦੇ ਆ ਮੋਟਰਾਂ ਦੇ ਵਿੱਚ, ਬੋਰਾਂ ਦੇ ਵਿੱਚ, ਪੰਜ ਤੋਂ ਸੱਤ ਫੁੱਟ ਪਾਣੀ ਦਾ ਪੱਧਰ ਥੱਲੇ ਜਾ ਰਿਹਾ। ਰੋਪੜ ਪੰਜਾਬ ਦਾ ਪਹਿਲਾ ਜ਼ਿਲ੍ਹਾ ਬਣ ਗਿਆ ਜਿਹਦੇ ਇੱਕ ਪਿੰਡ ਦੇ ਵਿੱਚੋਂ ਬਿਲਕੁਲ ਪਾਣੀ ਖਤਮ ਹੋ ਗਿਆ, ਖਤਮ ਮੁੱਕ ਗਿਆ। ਪੰਜਾਬ ਦੇ ਸੈਂਕੜੇ ਬਲਾਕ ਡੇਂਜਰ ਜ਼ੋਨ 'ਚ ਆ ਚੁੱਕੇ ਆ। ਕਿੱਡੀ ਵੱਡੀ ਖਤਰੇ ਦੀ ਘੰਟੀ ਹੈ। ਪਰ ਨਹੀਂ, ਇਹ ਮੁੱਦੇ ਹੈ ਹੀ ਨਹੀਂ ਲੋਕਾਂ ਕੋਲੇ। ਸਾਡੇ ਤਾਂ ਲੋਕਾਂ ਨੂੰ ਵੀ ਮੈਂ ਇਹੀ ਗੱਲ ਕਹਿਣਾ ਹੁੰਦਾ ਵੀ ਜਿਹੜੀ ਚੀਜ਼ ਮੁਫਤ ਮਿਲੂਗੀ, ਮੁਫਤ ਮਿਲਣ ਵਾਲੀ ਚੀਜ਼ ਦਾ ਨੁਕਸਾਨ ਕਈ ਗੁਣਾ ਜ਼ਿਆਦਾ ਭਰਨਾ ਪੈਂਦਾ। ਜੇ ਤੁਹਾਨੂੰ ਬਿਜਲੀ ਮੁਫਤ ਮਿਲੀ ਹੈ ਤਾਂ ਪਾਣੀ ਮੁਕਾ ਕੇ ਉਹਦਾ ਹਰਜਾਨਾ, ਉਹਦੀ ਕੀਮਤ ਤਾਰੋਗੇ। ਆਉਣ ਵਾਲੀਆਂ ਨਸਲਾਂ ਤੁਹਾਡੀਆਂ ਇੱਥੇ ਪਿਆਸੀਆਂ ਤਿਹਾਈਆਂ ਮਰਨੀਆਂ ਨੇ।